ਦਰਜ ਕਰੋ। ਤੇ ਉੱਥੇ ਸੀਆਈਡੀ, ਪੁਲਿਸ, ਇੰਟੈਲੀਜੈਂਸੀਆਂ ਉੱਥੇ ਕਿੱਥੇ ਸੀ? ਅਣਪਛਾਤਿਆਂ ਤੇ ਪਰਚਾ ਦਰਜ ਕਰਤਾ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ? ਇੱਕੀ ਸਾਲ ਦਾ ਨੌਜਵਾਨ ਚਲਾ ਗਿਆ। ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ। ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ, ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲੈਕਸ਼ਨ ਨਹੀਂ ਲੜਿਆ, ਸੰਯੁਕਤ ਮੋਰਚੇ ਦੀ ਕਾਲ ਹੈ, ਜਥੇਬੰਦੀਆਂ ਦੇ ਆਗੂ ਨੇ। ਤੇ ਕੀ ਕਿਸਾਨਾਂ ਨੂੰ ਇਹ ਬੋਲਣਾ, ਮਜ਼ਦੂਰਾਂ ਨੂੰ ਬੋਲਣਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ, ਇਹਨਾਂ ਦੇ ਵਿੱਚ ਹੀ ਆਉਣਾ, ਇਹਨਾਂ ਤੋਂ ਹੀ ਵੋਟਾਂ ਲੈਣੀਆਂ, ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਹੈ? ਤੇ ਅੱਜ ਬੀਜੇਪੀ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ, ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਨਾ ਉਹਨਾਂ ਦੀ ਸਟੇਜ ਲੱਗਣ ਦੇਈਏ। ਸੋਨੂੰ ਕੱਲੇ ਸਵਾਲ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ। ਭਗਵੰਤ ਮਾਨ ਜੀ ਨੇ ਇਹ ਕਿਹਾ ਵੀ ਸੱਥਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ, ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ। ਤੇ ਜਦੋਂ ਅੱਜ ਸਵਾਲ ਪੁੱਛਦੇ ਆ ਤੇ ਫਿਰ ਅੱਜ ਕਿਉਂ ਤਕਲੀਫ? ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਇਹੀ ਮਸਲੇ ਤੁਹਾਡੇ ਵਿੱਚ ਦਰਬਾਰ ਦੇ ਵਿੱਚ ਰੱਖ ਖੱਜਲ ਖਰਾਬ ਹੋ ਰਹੇ ਨੇ ਕਿਸਾਨ ਤੇ ਧਰਨਿਆਂ ਤੇ ਬੈਠ ਰਹੇ ਨੇ, ਉਹ ਨਹੀਂ ਮਸਲਾ ਹੋਇਆ। ਸਵਾਲ ਨੰਬਰ ਚਾਰ ਵੀ ਜਿਹੜੇ ਕਿਸਾਨ ਸਿੰਘੂ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ, ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਹਰਿਆਣੇ ਦੀ ਪੁਲਿਸ ਨੇ ਆ ਕੇ ਪੰਜਾਬ ਦੀ ਧਰਤੀ ਤੇ, ਲੱਤਾਂ ਬਾਹਾਂ ਜਬਾੜੇ ਤੋੜਤੇ, ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ, ਪੈਂਤੀ ਹਜ਼ਾਰ ਗੋਲਾ ਸਿੱਟਤਾ। ਕੀ ਪਾਕਿਸਤਾਨ ਤੇ ਚਾਈਨਾ ਦਾ ਬਾਰਡਰ ਸੀ? ਤੇ ਇੱਕ ਕਣਕ ਪੰਜਾਹ ਹਜ਼ਾਰ ਰੁਪਇਆ ਦੇਣਾ ਚਾਹੀਦਾ। ਚਲੋ ਤੁਹਾਡੀਆਂ ਨੀਤੀਆਂ ਮੁਤਾਬਕ ਚੰਨੀ ਸਰਕਾਰ ਨੇ ਸਤਾਰਾਂ ਹਜ਼ਾਰ ਕੀਤਾ ਸੀ, ਤੇ ਜਦੋਂ ਆਪਣੀ ਸਰਕਾਰ ਆਈ ਆ ਵੀ ਖਜ਼ਾਨਾ ਆਪਣਾ ਭਰਿਆ ਹੋਇਆ।